ਇਹ ਵੀ ਗੱਲ ਹੈਗੀ ਆ।
ਆ ਖੜੇ ਨੇ ਨਾ ਇੱਥੇ ਬਣੇ ਆਹ ਗਡੋਡੂ ਜੇ, ਇਹ ਪੰਜ ਮਿੰਟ
ਮੂਹਰੇ ਭੱਜਦੇ ਦੇਖੋ ਜਿਹੜੇ ਹੁਣ ਵੇਖੋ ਕਿਵੇਂ ਜਾਂਦੇ ਅੱਗੋਂ ਤੇ ਭੱਜਣਗੇ।
ਜਿਹੜੇ ਆ ਖੜੇ ਨੇ ਬਾਬਾ
ਪੰਜ ਮਿੰਟ ਸਾਡੇ ਮੂਹਰੇ ਟਿਕਦੇ।
ਇਹਨਾਂ ਨੂੰ ਇਹ ਨਹੀਂ ਪਤਾ ਵੀ
ਇਹਦਾ ਗੱਲ ਕਰ, ਹਲੇ ਆਰਡਰ ਨਹੀਂ ਮਿਲਿਆ।
ਅਯੋਧਿਆ ਦਾ ਮੰਦਿਰ ਬਣਿਆ ਮੁਬਾਰਕ।
ਆਹ ਕੱਲ ਮੁੰਡੇ
ਗਰਮ ਹੋਏ ਸੀ, ਕਹਿੰਦੇ ਵਿਰੋਧ ਨਹੀਂ ਕਰਦੇ ਵੀ
ਇਹ ਇਹਦਾ ਹਲੇ ਸਾਡੇ ਕਿਸਾਨਾਂ ਮੀਟਿੰਗ ਕਰਦੇ
ਬਾਬਰ ਨੇ ਬਾਬਰ ਬਾਦਸ਼ਾਹ ਨੇ ਮੰਦਿਰ ਢਾਹ ਕੇ ਮਸਜਿਦ ਬਣਾਈ ਸੀ।
ਜਦੋਂ ਸਾਨੂੰ ਆਰਡਰ
ਇਹਨਾਂ ਨੇ ਹੁਣ ਮਸਜਿਦ ਢਾਹ ਕੇ ਮੰਦਿਰ ਬਣਾ ਲਿਆ। ਬਾਬਰ ਤੇ ਦੇ ਵਿੱਚ ਇਹਨਾਂ ਦੇ
ਡਰੋਨ ਨਾਲ ਵੀ ਗੋਲੇ ਸਿੱਟੇ ਜਾ ਰਹੇ ਆ।
ਪਹਿਲੀ ਗੱਲ ਐ ਦੇਖੋ ਵੀ ਡਰੋਨ ਨਾਲ ਗੋਲੇ
ਉਦੋਂ ਦੇ ਮੰਦਿਰ ਢਾਹ ਕੇ ਇਹਨਾਂ ਨੇ ਸੋਮਨਾਥ ਮੰਦਿਰ ਢਾਹ ਕੇ ਉਦੋਂ ਗੁਰੂ ਤੇਗ ਬਹਾਦਰ ਨੇ ਇਹਨਾਂ ਦੇ ਮੰਦਿਰਾਂ ਦੀ
ਮਰਜ਼ਾਦਾ ਕੋਈ? ਨਾ ਗੋਲੇ ਚੀਨ ਵਾਲੇ ਤੇ ਸਿੱਟ ਲੈਣ, ਇਹਨਾਂ ਦਾ ਇਲਾਕਾ
ਇਹ ਤਾਂ ਸਿੱਖਾਂ ਦੇ ਚਰਨ ਧੋ ਧੋ ਜਿਹੜੇ ਅੱਜ ਦੁਸ਼ਮਣ ਬਣੇ
ਸਿੱਟ ਲੈਣ ਗੋਲੇ, ਆਪਦੇ ਦੇਸ਼ ਵਾਸੀਆਂ ਦੇ ਸਿੱਟਣੇ, ਚੀਨ ਵਾਲੇ ਤੇ ਸਿੱਟਣੇ ਜਾ ਕੇ।
ਜਿਵੇਂ ਆਪਾਂ ਕਹਿੰਦੇ ਆ ਬਾਲਦੀ
ਖਾਲਸੇ ਰਾਜ ਨੇ ਇਹਨਾਂ ਨੂੰ ਉਹ ਖਾਲਸੇ ਪੰਥ ਨੇ ਬਾਬਾ ਸ਼ੇਰੇ ਪੰਜਾਬ ਮਹਾਰਾਜ ਨੇ ਹਰੀ ਸਿੰਘ ਨਲੂਏ ਨੇ ਚੀਨ ਦਾ ਬਾਰਡਰ ਰੋਕ ਕੇ ਦਿੱਤਾ ਸੀਗਾ।
ਨੇ ਇਹਨਾਂ ਇਹ ਪੰਥ ਨੂੰ ਖਤਮ ਕਰਨ
ਉਦੋਂ ਉਹਨਾਂ ਦੇ ਮਰਨ ਤੋਂ ਬਾਅਦ ਜਦੋਂ ਉਹਨਾਂ ਦਾ ਖੱਖਿਆਂ ਦਾ ਰਾਜ ਆ ਗਿਆ, ਉਹ ਚੀਨ ਦੇ ਬਾਰਡਰ ਕਈ ਕਿਲੋਮੀਟਰ ਉਹਨਾਂ
ਇਹ ਪਰ
ਇਹ ਨਹੀਂ ਖਤਮ ਵਾਲੇ, ਇਹਨੂੰ ਖਤਮ ਕਰਨ ਵਾਲੇ ਅਬਦਾਲੀ ਵਰਗੇ, ਔਰੰਗਜ਼ੇਬ ਵਰਗੇ
ਲੋਕ ਯਾਦ ਨਹੀਂ ਕਰਦੇ। ਜਿਵੇਂ ਆਪਾਂ ਜੇ ਇੱਕ ਵਾਰੀ ਜਿਵੇਂ ਆਪਾਂ ਪੰਜਾਬੀ ਦੇ ਕਹਿ ਕੇ ਲੈ ਕੇ ਚੱਲੀਏ ਵੀ ਪੁਰਾਣੀਆਂ ਗੱਲਾਂ ਭੁੱਲ ਜਾਂਦੇ ਨੇ, ਪਰ ਨਵੀਆਂ ਗੱਲਾਂ
ਚਾਈਨਾ ਵਾਲੇ ਚੀਨ ਵਾਲੇ ਕਹਿੰਦੇ ਨੇ ਵੀ ਕਹਿੰਦੇ ਛੋਟਾ ਤੇ ਕੋਈ ਹੱਕ ਨਹੀਂ ਦਾ, ਖਾਲਸਾ ਰਾਜ ਦੀ ਜ਼ਮੀਨ ਹੈ,
ਸੱਜਰੇ ਬਣੇ ਖੜਿਆ। ਨਾਲੇ ਇੱਕ ਹੋਰ ਦੱਸ ਮੈਂ ਤੁਹਾਡੇ ਮਾਧਿਅਮ ਰਾਹੀਂ ਭੰਨ ਕੇ ਜਾਵਾਂਗੇ।
ਚਾਹੁੰਦੇ ਹਾਂ ਖਾਲਸਾ ਰਾਜ
ਜਾਵਾਂ ਜਾਵਾਂਗੇ ਭੰਨ ਕੇ।
ਆ ਭੰਨ ਕੇ ਜਾਵਾਂਗੇ। ਜਿੱਦੇ ਕਿਸਾਨ ਆਗੂਆਂ ਨੇ ਸਾਨੂੰ ਆਰਡਰ ਦੇਤਾ, ਇਹਨੂੰ ਪੰਜ ਮਿੰਟਾਂ 'ਚ ਭੰਨ ਦਿਆਂਗੇ।
ਇਹ ਵੀ ਗੱਲ ਹੈਗੀ ਆ।
ਆ ਖੜੇ ਨੇ ਨਾ ਇੱਥੇ ਬਣੇ ਆਹ ਗਡੋਡੂ ਜੇ, ਇਹ ਪੰਜ ਮਿੰਟ ਵੀ ਨਹੀਂ ਸਾਡੇ ਮੂਹਰੇ
ਇਹ ਮੂਹਰੇ ਭੱਜਦੇ ਦੇਖੋ ਤੁਸੀਂ ਕਿਵੇਂ ਵੇਖੋ ਕਿਵੇਂ ਜਾਂਦੇ ਅੱਗੋਂ ਤੇ ਭੱਜਣਗੇ ਹਾਂ।
ਜਿਹੜੇ ਆ ਖੜੇ ਨੇ ਬਾਬਾ
ਪੰਜ ਮਿੰਟ ਸਾਡੇ ਮੂਹਰੇ ਟਿਕਦੇ ਨੀ। ਇਹਦਾ ਗੱਲ ਕਰ, ਹਲੇ ਆਰਡਰ ਨਹੀਂ ਮਿਲਿਆ ਪਿੱਛੋਂ।
ਆ ਦੋ ਦਿਨ ਮਾੜਾ ਜਿਹਾ ਖਰਾਬ ਸੀ।
ਆਹ ਕੱਲ੍ਹ ਮੁੰਡੇ ਗਰਮ ਹੋਏ।
ਸ਼ੀਸ਼ੇ ਅੱਜ ਵੀ ਟਰਾਲੀਆਂ 'ਚ ਪਏ ਜਿਹੜੇ ਇਹਨਾਂ ਤੋਂ ਚੱਲਦੇ ਗੋਲਿਆਂ 'ਚ
ਇਹਦਾ ਹਲੇ ਸਾਡੇ ਕਿਸਾਨਾਂ ਆਗੂਆਂ ਨਾਲ ਮੀਟਿੰਗ ਕਰਦੇ ਨੇ, ਜਦੋਂ ਮੀਟਿੰਗ ਦੇ ਵਿੱਚ ਸਾਨੂੰ ਪਤਾ ਨਿਕਲਣ ਦਾ ਕੁਛ ਹੈ ਨਹੀਂ। ਜਦੋਂ ਸਾਨੂੰ ਆਰਡਰ ਦੇਤਾ, ਇਹ ਪੰਜ ਮਿੰਟ ਨਹੀਂ ਖੜਨਾ।
ਬਾਈ ਡਰੋਨ ਨਾਲ ਵੀ ਗੋਲੇ ਸਿੱਟੇ ਜਾ ਰਹੇ ਆ।
ਪਹਿਲੀ ਗੱਲ ਐ ਦੇਖੋ ਵੀ ਡਰੋਨ ਨਾਲ ਗੋਲੇ ਸਿੱਟਣ ਦੀ ਕੋਈ ਮਰਜ਼ਾਦਾ
ਪੰਜਾਬ ਦੀ ਹੱਦ ਜਾ ਕੇ ਸਿੱਟ ਕੇ ਜਾਂਦੇ।
ਮਰਜ਼ਾਦਾ ਕੋਈ?
ਹੱਥੋਂ ਹੱਥ ਦੇਖਣ ਵਾਲਾ ਕੰਮ
ਨਾ ਗੋਲੇ ਚੀਨ ਵਾਲੇ ਤੇ ਸਿੱਟ ਲੈਣ, ਇਹਨਾਂ ਦਾ ਇਲਾਕਾ ਦੱਬੀ ਬੈਠੇ ਨੇ।
ਹਾਂ ਜੀ।
ਉਧਰ ਸਿੱਟ ਲੈਣ ਗੋਲੇ, ਆਪਦੇ ਦੇਸ਼ ਵਾਸੀਆਂ ਦੇ ਕਿਉਂ ਸਿੱਟਦੇ ਨੇ? ਚੀਨ ਵਾਲੇ ਤੇ ਸਿੱਟਣੇ ਜਾ ਕੇ। ਖਾਲਸੇ ਰਾਜ ਨੇ ਇਹਨਾਂ ਨੂੰ ਉਹ ਖਾਲਸੇ ਪੰਥ ਨੇ ਬਾ- ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ, ਹਰੀ ਸਿੰਘ ਨਲੂਏ ਨੇ ਇਹਨਾਂ ਨੂੰ ਚੀਨ ਦਾ ਬਾਰਡਰ ਰੋਕ ਕੇ ਦਿੱਤਾ ਸੀਗਾ। ਉਦੋਂ ਉਹਨਾਂ ਦੇ ਮਰਨ ਤੋਂ ਬਾਅਦ ਜਦੋਂ ਉਹਨਾਂ ਦਾ ਖੱਖਿਆਂ ਦਾ ਰਾਜ ਆ ਗਿਆ, ਉਹ ਚੀਨ ਦੇ ਬਾਰਡਰ ਤੋਂ ਨਾ ਕਈ ਕਿਲੋਮੀਟਰ ਉਹਨਾਂ ਆ ਕੇ ਬਹਿ ਗਏ ਚੀਨ ਵਾਲੇ, ਉਹਨਾਂ ਨੇ ਸਿੱਟਣ ਦਾ ਗੋਲੇ।
ਲੋਕ ਯਾਦ ਨਹੀਂ ਕਰਦੇ। ਜਿਵੇਂ ਆਪਾਂ ਜੇ ਇੱਕ ਵਾਰੀ ਜਿਵੇਂ ਆਪਾਂ ਆਪਾਂ ਪੰਜਾਬੀ ਦੇ ਵਿੱਚ ਕਹਿ ਕੇ ਲੈ ਕੇ ਚੱਲੀਏ ਵੀ ਪੁਰਾਣੀਆਂ ਗੱਲਾਂ ਭੁੱਲ ਜਾਂਦੇ ਨੇ, ਪਰ ਨਵੀਆਂ ਗੱਲਾਂ
ਚਾਈਨਾ ਵਾਲੇ ਚੀਨ ਵਾਲੇ ਕਹਿੰਦੇ ਨੇ ਵੀ ਕਹਿੰਦੇ ਛੋਟਾ ਤੇ ਕੋਈ ਹੱਕ ਨਹੀਂ ਦਾ, ਖਾਲਸਾ ਰਾਜ ਦੀ ਜ਼ਮੀਨ ਹੈ, ਜਿੱਥੇ ਖਾਲਸੇ ਆ ਗਏ ਸੀ ਉਹਨਾਂ ਨੂੰ ਦੇ ਦਿਆਂਗੇ।
ਹੁਣ ਕਿ ਚਾਹੁੰਦੇ ਆ ਖਾਲਸਾ ਰਾਜ ਆਉਣਾ ਚਾਹੀਦਾ।
ਹਾਂ, ਆ ਗਿਆ, ਆਊ ਆਈ ਪਿਆ ਆ। ਇਹ ਖਾਲਸਾ ਰਾਜ ਲਿਆਉਣ ਵਾਲੇ ਲੱਛਣ ਨੇ ਇਹਨਾਂ ਦੇ।
ਹਾਂਜੀ, ਉਹ ਤਾਂ ਹੀ ਦੇਖੋ
ਇਹ ਲੱਛਣ ਨੇ ਆ ਖਾਲਸਾ ਰਾਜ ਆਉਣ ਦੇ ਲੱਛਣ ਨੇ।
ਇਹ ਵੀ ਗੱਲ ਹੈ।
ਪਹਿਲੀ ਗੱਲ ਆਹ ਸੜਕ ਰੋਕਣ ਦਾ ਤਾਂ ਰਾਈਟ ਹੀ ਨਹੀਂ।
ਜਿਵੇਂ ਮੇਨ ਹਾਈਵੇ ਹੈਗਾ ਇਹ।
ਮੇਨ ਹਾਈਵੇ ਰੋਕਣ ਦਾ ਹੁਣ ਇੱਥੇ ਲੋਕ ਰਾਤ ਨੂੰ ਵਿਚਾਰੇ ਆਉਂਦੇ ਨੇ, ਇੱਥੋਂ ਮੁੜ ਕੇ ਜਾਂਦੇ ਨੇ, ਵਿਚਾਰਿਆਂ ਨੂੰ ਨਹੀਂ ਪਤਾ ਵੀ ਬੰਦਾ, ਬਹੁਤ ਪਰੇਸ਼ਾਨ ਹੁੰਦੇ ਨੇ ਲੋਕ। ਇਹ ਲੋਕ ਹੈ, ਇਹ ਸਾਨੂੰ ਕਹਿੰਦੇ ਨੇ ਵੀ ਕਿਸਾਨ ਪਰੇਸ਼ਾਨ ਹੁੰਦੇ ਨੇ, ਕਰਦੇ ਨੇ ਧਰਨਾ ਲਾ ਕੇ ਸਾਨੂੰ, ਅਸੀਂ ਨਹੀਂ ਪਰੇਸ਼ਾਨ। ਆਹ ਸਾਡਾ ਤਾਂ ਰਾਹ ਛੱਡਿਆ ਹੋਇਆ ਦੇਖੋ, ਆਹ ਆਉਂਦੀ ਆ ਗੱਡੀ ਸਾਡਾ ਤਾਂ ਰਾਹ ਛੱਡਿਆ ਹੋਇਆ, ਸਾਡਾ ਦੋਨੇ ਪਾਸੇ ਰਾਹ ਛੱਡਿਆ ਹੋਇਆ, ਰੋਕਿਆ ਇਹਨਾਂ ਦਾ, ਸਾਡਾ ਨਹੀਂ ਰੋਕਿਆ, ਸਾਡਾ ਤਾਂ ਛੱਡਿਆ ਹੋਇਆ ਹੈ।
ਸਾਹਮਣੇ ਬਈ ਖੜੇ ਨੇਗੇ। ਰੋਕਿਆ ਇਹਨਾਂ ਦਾ।
ਅਸੀਂ ਤਾਂ ਲੰਘਦੇ ਵੜਦੇ ਨੂੰ ਲੰਗਰ ਵੀ ਛਕਾਉਂਦੇ ਹਾਂ, ਚਾਹ ਵੀ ਪਿਆਉਂਦੇ ਹਾਂ, ਰੋਕਿਆ ਇਹਨਾਂ ਦਾ। ਪਰੇਸ਼ਾਨ ਇਹ ਜਨਤਾ ਨੂੰ ਕਰਦੇ ਨੇ, ਨਾ ਕਿ ਕਿਸਾਨ। ਕਿਸਾਨਾਂ ਤੇ ਇਹ ਤਵਾ ਲਾਉਂਦੇ ਨੇ ਵੀ ਕਿਸਾਨ ਇਹ ਉਹ ਕਰਦੇ ਨੇ।
ਹਾਂ ਗੱਲ ਆ ਗਈ, ਪਰ ਨਾਲੇ ਦਿੰਦੇ ਕਿਸਾਨ ਹੀ ਰੋਟੀ ਨੇ।
ਹਾਂ, ਰੋਟੀ ਜਿਹੜੀ ਇਹਨਾਂ ਦੇ ਥਾਲੀ 'ਚ ਰਾਤ ਨੂੰ ਸਵੇਰ ਸ਼ਾਮ ਰੋਟੀ ਖਾਂਦੇ ਨੇ, ਇਹ ਦੁੱਧ ਪੀਂਦੇ ਨੇ, ਚਾਹ ਪੀਂਦੇ ਨੇ, ਰੋਟੀ ਖਾਂਦੇ ਨੇ, ਚੌਲ ਖਾਂਦੇ ਨੇ, ਉਹ ਕਿਸਾਨਾਂ ਦਾ ਹੀ ਹੈ।
ਜਿਵੇਂ ਪਿਛਲੇ ਆਪਾਂ ਧਰਨੇ 'ਚ ਲਾ ਕੇ ਚੱਲੀਏ ਨਾ ਬਈ, ਵੀਡੀਓ ਵੀ ਆਈਆਂ ਨੇ ਕਈ, ਤੇ ਉਹਨਾਂ 'ਚ ਵੀ ਆ ਕੇ ਇਹ ਲੰਗਰ ਛਕ ਕੇ ਜਾਂਦੇ ਰਹੇ ਨੇ।
ਛਕਦੇ ਰਹੇ, ਛਕਦੇ ਰਹੇ ਵੀ।
ਨਾਲੇ ਫਿਰ ਵੀ ਅ, ਕਿਸਾਨ ਹੀ ਮਾੜਾ।
ਛੱਕ ਦੀ ਸਾਡੇ ਡੰਡੇ ਮਾਰ ਲੈਣ, ਲੰਗਰ ਤਾਂ ਅਸੀਂ ਇਹਨਾਂ ਨੂੰ ਹੁਣ ਵੀ ਛਕਾ ਦਿੰਦੇ ਹਾਂ। ਇਹੀ ਸਾਡੇ ਸਾਤੋਂ ਲੰਗਰ ਛਕ ਕੇ ਸਾਡੀ ਡੰਡੇ ਮਾਰਨ।
ਉਹੀ ਗੱਲ ਹੈ ਜੀ। ਉਹੀ ਥਾਲੀ 'ਚ ਖਾਣਾ ਤੇ ਉਹ 'ਚ ਹੀ
ਇਹਨਾਂ ਦੀ ਥਾਲੀ ਦੇ ਵਿੱਚ ਵੀ ਜਿਹੜੇ ਖੜੇ ਨੇ ਨਾ ਅਮਿਤ ਸ਼ਾਹ ਜਾਂ ਮੋਦੀ, ਮੇਰੇ ਸੁਣ ਲੈ ਮੇਰੀ ਗੱਲ, ਜਿਹੜੀ ਪ੍ਰਸ਼ਾਦਾ ਛਕਦਾ ਮੋਦੀ ਉਹ ਕਿਸਾਨ ਪੈਦਾ ਕਰਦਾ ਹੈ।
ਠੀਕ ਹੈ ਜੀ।
ਜਿਹੜੀ ਚਾਹ ਪੀਂਦਾ ਉਹਦੇ ਵਿੱਚ ਵੀ ਦੁੱਧ ਕਿਸਾਨਾਂ ਦੀਆਂ ਡਾਇਰੀਆਂ ਚੋਂ ਜਾਂਦਾ ਹੈ।
ਹਾਂਜੀ।
ਜਿਹੜੀ ਰੋਟੀ ਪ੍ਰਸ਼ਾਦਾ ਛਕਦਾ, ਚੌਲ ਛਕਦਾ, ਦਾਲ ਸਬਜ਼ੀ ਛਕਦਾ, ਉਹ ਕਿਸਾਨਾਂ ਦਾ ਛਕਦਾ ਹੈ।
ਜਿਹੜੇ ਇੱਕ ਨੰਬਰ ਚੀਜ਼ ਮਿਲਦੀ ਆ ਉਹ ਹਮੇਸ਼ਾ ਪੰਜਾਬ 'ਚ ਮਿਲਦੀ ਆ, ਪਰ ਉਹ ਜਾਂਦੀ ਬਾਹਰਲੇ ਦੇਸ਼ਾਂ 'ਚ।
ਬਾਹਰਲੇ ਦੇਸ਼ਾਂ 'ਚ।
ਪਰ ਉ- ਉਰੇ ਚੀਜ਼ਾਂ ਰਹਿ ਜਾਂਦੀਆਂ ਨੇ, ਜਿਹੜੀਆਂ ਮਾੜੀਆਂ ਚੀਜ਼ਾਂ ਉਰੇ ਰਹਿ ਜਾਂਦੀਆਂ ਨੇ।
ਹਾਂ,
ਜਿਹੜੀ ਗੱਲ ਹੈ ਜੀ।
ਇਹ ਬੇਸ਼ਰਮ ਹੋ ਗਏ, ਇਹ ਕਿਰਤਘਣ ਹੋ ਗਏ। ਮਹਾਰਾਜ ਕਹਿੰਦੇ ਨੇ ਬਾਣੀ ਦੇ ਵਿੱਚ ਵੀ ਧਰਤੀ ਕੀ ਪੁਕਾਰ ਕਰਦੀ ਆ ਵੀ ਮੈਨੂੰ ਆਹ ਦਰਖਤਾਂ ਦਾ, ਗੱਡੀਆਂ ਦਾ, ਟ੍ਰੇਨਾਂ ਦਾ ਬੋਝ ਨਹੀਂ, ਸਾਨੂੰ ਕਿਰਤਘਣਾਂ ਦਾ ਬੋਝ ਹੈ ਜਿਹੜੇ ਧ- ਧਰਤੀ ਦੇ ਕਿਣਤ। ਇਹਦਾ ਗੁਰੂ ਨਾਨਕ ਨੂੰ, ਗੁਰੂ ਤੇਗ ਬਹਾਦਰ ਨੂੰ ਭੁੱਲ ਕੇ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਵਸ ਇਹਨਾਂ ਨੂੰ ਮਨਾਉਣਾ ਚਾਹੀਦਾ ਹੈ, ਨਾ ਕਿ ਸਿੱਖਾਂ ਨੂੰ। ਇਹਨਾਂ ਵਾਸਤੇ ਗੁਰੂ ਤੇਗ ਬਹਾਦਰ ਨੇ ਸ਼ੀਸ਼ ਦਿੱਤਾ ਹੈ।
ਠੀਕ ਹੈ।
ਗੁਰੂ ਤੇਗ ਬਹਾਦਰ ਨੂੰ ਯਾਦ ਨਹੀਂ ਕਰਦੇ ਇਹ।
ਠੀਕ ਹੈ ਜੀ।
ਭਗਵਾਨ ਕ੍ਰਿਸ਼ਨ ਜੀ ਤੇ ਭਗਵਾਨ ਰਾਮਚੰਦਰ ਜੀ ਗੁਰੂ ਨਾਨਕ ਤੋਂ, ਗੁਰੂ ਤੇਗ ਬਹਾਦਰ ਤੋਂ ਪਹਿਲਾਂ ਹੋਏ ਨੇ। ਜਦੋਂ ਇਹਨਾਂ ਦੇ ਭੀੜ ਪਈ ਤੀ ਔਰੰਗਜ਼ੇਬ ਇਹਨਾਂ ਨੂੰ ਮੁਸਲਮਾਨਾਂ ਨੂੰ ਧੱਕੇ ਨਾਲ ਮੰਦਰ ਢਾਉਂਦਾ ਸੀ, ਇਹਨਾਂ ਨੇ ਪੁਕਾਰ ਕਰੀ ਸੀ, ਪਰ ਉਹ ਬੌੜੇ ਨਹੀਂ ਸੀ। ਜਦੋਂ ਪੁਕਾਰ ਕਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ, ਉਹ ਬੌੜੇ, ਇਹਨਾਂ ਵਾਸਤੇ ਸ਼ੀਸ਼ ਦਿੱਤਾ। ਇਹਨਾਂ ਨੇ ਕੀ ਕਦਰ ਪਾਈ ਗੁਰੂ ਤੇਗ ਬਹਾਦਰ ਦੀ ਸਿੱਖਾਂ ਦੀ?
ਠੀਕ ਹੈ ਜੀ।
ਗੁਰੂ ਤੇਗ ਬਹਾਦਰ ਸੀ ਸ਼ਹੀਦ ਹੋਏ ਨੇ, ਮਤੀ ਦਾਸ, ਸਤੀ ਦਾਸ, ਭਾਈ ਦਿਆਲਾ, ਨਾਲ ਚਾਰ ਉਹਨਾਂ ਦੇ ਸਿੰਘ ਸ਼ਹੀਦ ਹੋਏ ਨੇ। ਇਹਨਾਂ ਨੇ ਕੀ ਕਦਰ ਪਾਈ? ਇਹ ਦੋਗਲੇ ਲੋਕ ਨੇ, ਦੋਗਲਾ ਚਿਹਰਾ ਇਹਨਾਂ ਦਾ ਸਾਹਮਣੇ ਆ ਗਿਆ। ਇਹ ਤਾਂ ਐ ਕਹਿੰਦੇ ਨੇ ਵੀ ਇਕੱਲੇ ਹੋਈ ਹੋ- ਹੋਈ ਹਿੰਦੂ ਸਿੱਖ ਤਾਂ ਸਾਨੂੰ ਦਿਸੀ ਨਾ ਇਹਦਾ ਹਿੰਦੂ ਇਹਦਾ ਐ ਕਹਿੰਦੇ ਨੇ ਹੁਣ ਵੀ ਅਸੀਂ ਜਿੱਤ ਕੇ ਮੂਹਰੇ ਆ।
ਦਿਸੇ ਨਾ।
ਹੁਣ ਤੀ- ਤੀਜੀ ਵਾਰੀ ਪ੍ਰਧਾਨ ਮੰਤਰੀ ਬਣ- ਮੋਦੀ ਬਣ ਗਿਆ। ਇਹ ਕਹਿੰਦਾ ਕੋਈ ਇਲੈਕਸ਼ਨ ਦੀ ਲੋੜ ਨਹੀਂ, ਕੋਈ ਇਲੈਕਸ਼ਨ ਹੋਣਾ ਹੀ ਨਹੀਂ। ਜੇ ਪਾ- ਪਰ ਇਹ ਜਿੱਦਾਂ ਉਹਨਾਂ ਨੂੰ ਕਹਣਾ ਜਿੱਤਾ ਵੀ ਇਹਨਾਂ ਨੇ ਈਵੀਐਮ ਮਸ਼ੀਨ ਹੈ, ਉਹ ਚ ਇਹਨਾਂ ਦੀ ਇਹੋ ਜਿਹੀ ਸੈਟਿੰਗ ਕਰੀ ਹੋਈ, ਆਖਰ ਨੂੰ ਬਣਾਈ ਤਾਂ ਉਹ ਬੰਦੇ ਦੀ ਹੋਈ ਈਵੀਐਮ ਮਸ਼ੀਨ।
ਹਾਂਜੀ।
ਜਿੱਥੇ ਮਰਜ਼ੀ ਅਗਲਾ ਵੋਟ ਪਾ ਦੇ, ਜਾ ਕੇ ਬਟਨ ਦੱਬ ਦੇ, ਵੋਟ ਇਹਨਾਂ ਨੂੰ ਪਊ, ਕਮਲ ਦੇ ਫੁੱਲ ਨੂੰ, ਭਾਜਪਾ ਨੂੰ।
ਸਾਰਿਆਂ ਦੇ ਇੱਕ ਇੱਕ
ਈਵੀਐਮ ਮਸ਼ੀਨ ਆਖਰ ਨੂੰ ਬਣਾਈ ਤਾਂ ਇੰਜੀਨੀਅਰਾਂ ਦੀ ਹੈ, ਕੰਪਿਊਟਰ ਵੀ ਇੰਜੀਨੀਅਰ ਦਾ ਬਣਾਇਆ। ਇਹਨਾਂ ਦੀ ਈਵੀਐਮ ਮਸ਼ੀਨ ਆ ਸੈੱਟ ਕਰੀ ਹੋਈ ਹੈ ਵੀ ਜਿੱਥੇ ਵੀ ਕੋਈ ਵੋਟ ਪਾਵੇ ਜਾ ਕੇ ਭਾਜਪਾ ਨੂੰ ਪਵੇ।
ਠੀਕ।
ਆ ਹੁਣ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਨੇ, ਇੱਥੇ ਇਹ ਕਿਉਂ ਨਹੀਂ ਬੜਾ ਇੰਟਰਸਟ ਰੱਖਦਾ? ਅਗਲਾ ਕਹਿੰਦਾ ਬਾਰਾਂ ਤੇਰਾਂ ਸੀਟਾਂ ਨੇ, ਵੱਧ ਤੋਂ ਵੱਧ ਸਾਨੂੰ ਦੋ ਤਿੰਨ ਆ ਜਾਣਗੀਆਂ।
ਹਾਂ ਜੀ।
ਪੰਜਾਬ 'ਚ ਤਾਂ ਇਹਨਾਂ ਨੂੰ ਲੋੜ ਹੀ ਨਹੀਂ ਵੋਟਾਂ ਦੀ। ਇਹਦਾ ਯੂਪੀ, ਬਿਹਾਰ, ਰਾਜਸਥਾਨ ਦੇ ਵਿੱਚ ਗੜਬੜੀ ਕਰਕੇ, ਬਾਕੀ ਉਧਰ ਗਰੀਬ ਜਨਤਾ, ਉਹਨਾਂ ਨੂੰ ਥੋੜਾ ਬੋਲਾ ਗੈਸ ਸਿਲੰਡਰ ਦੇ ਕੇ, ਚੌਲ ਆਟਾ ਦੇ ਕੇ ਭਰਮਾ ਕੇ ਵੋਟਾਂ ਪਵਾ ਲੈਂਦੇ ਨੇ।
ਹਾਂ ਜੀ, ਹਾਂ।
ਪਰ ਉਹਨਾਂ ਨੇ ਵੀ ਕਿੱਥੇ ਪਾਉਂਦੇ ਨੇ, ਜਦੋਂ ਈਵੀ ਮਸ਼ੀਨ ਸੈੱਟ ਕਰੀ ਹੋਈ ਆਪੀ ਆ ਜਾਂ ਜੜ ਕੇ ਵੋਟਾਂ ਪਈ ਜਾਂਦੇ ਨੇ। ਪਹਿਲੀ ਗੱਲ ਤਾਂ ਜਿਹੜੀ ਚੋਣ ਹੈ, ਉਹ ਜਿਹੜੀ ਚੋਣ ਹੈ ਬੈਲਟ ਪੇਪਰ ਰਾਹੀਂ ਹੋਣੀ ਚਾਹੀਦੀ। ਬੈਲਟ ਪੇਪਰ ਰਾਹੀਂ ਚੋਣ ਹੋ ਜੇ, ਹਾਂ, ਬੈਲਟ ਪੇਪਰ ਰਾਹੀਂ ਚੋਣ ਹੋ ਜੇ, ਇਹਨਾਂ ਦੀ ਜ਼ਮਾਨਤਾਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ।
ਜਿਵੇਂ ਪੁਰਾਣੇ ਟਾਈਮਾਂ 'ਚ ਹੁੰਦੀ ਸੀਗੀ। ਹਾਂ ਜੀ। ਠੀਕ ਹੈ ਜੀ। ਤੇ ਜਿਵੇਂ ਆਪਾਂ ਕਹੀਏ ਇਹ ਦੋ ਪਰਸੈਂਟ ਵਾਲੇ ਕਹਿੰਦੇ ਨੇ, ਪਰ ਦੋ ਪਰਸੈਂਟ ਵਾਲੇ ਕਿਸੇ ਤੋਂ ਦਬਦੇ ਨਹੀਂ।
ਆਹ ਦੋ ਪਰਸੈਂਟ ਵਾਲੇ ਨੇ ਨੱਕ ਨਾ ਸਿੱਧੂ ਵਾਲੇ ਦਿੱਤਾ ਪਿਆ।
ਨਾਲੇ ਹੈ ਦੋ ਪਰਸੈਂਟ ਵਾਲੇ ਨੇ ਜੇ ਸੌ ਚ
ਦੋ ਪਰਸੈਂਟ ਵਾਲੇ ਤਾਂ ਸ਼ੱਕ ਇੱਕ ਪਰਸੈਂਟ ਹੀ ਰਹਿ ਜੀ, ਇਹਨਾਂ ਦਾ ਇੱਕ ਪਰਸੈਂਟ ਹੀ ਨਹੀਂ ਮਾਨ ਅਸੀਂ।
ਦੋ ਚੋਂ ਵੀ ਬਾਬਾ ਹਜੇ ਇੱਕ ਪਰਸੈਂਟ ਹੀ ਆਏ।
ਹਾਲੇ ਤਾਂ ਦੋ ਵਾਲੇ ਆਏ ਹੀ ਨਹੀਂ।
ਆਈ ਨਹੀਂ ਜਿਹੜੇ ਜਿਨ੍ਹਾਂ ਨੇ ਹੁਕਮ ਦੇਣਾਗਾ।
ਹਾਲੇ ਕਿੱਥੇ ਆਏ ਨੇ? ਹਾਲੇ ਤਾਂ ਦੋ ਵਾਲੇ ਆਏ ਨਹੀਂ, ਹਾਲੇ ਤਾਂ ਫੌਜਾਂ ਤਾਂ ਆਈਆਂ ਨਹੀਂ। ਜਦੋਂ ਫੌਜਾਂ ਆ ਗਈਆਂ ਤਾਂ ਪੰਜ ਮਿੰਟ ਵੀ ਨਹੀਂ ਖੜਨਾ।
ਪੰਜ ਗੜੇ
ਨਿਹੰਗ ਸਿੰਘ ਫੌਜਾਂ ਪਹਿਲਾਂ ਅਹ, ਸ਼ੰਭੂ ਬਾਰਡਰ ਤੇ ਲਗਾਈਆਂ ਸੀ ਭੰਨ ਕੇ ਮੋਰਚਾ, ਟਿੱਕਰੀ ਬਾਰਡਰ ਤੇ ਭਾਨਾ ਸਿੱਧੂ ਲਗਿਆ ਸੀ, ਉਧਰੋਂ ਸ਼ੰਭੂ ਬਾਰਡਰ ਵਾਲਾ ਸੀ ਨਿਹੰਗ ਸਿੰਘ ਭੰਨ ਕੇ ਲਗਾਈ ਸੀ। ਹਾਲੇ ਤਾਂ ਉਹ ਆਏ ਹੀ ਨਹੀਂ ਦੋ ਵਾਲੇ।
ਠੀਕ ਹੈ। ਤੇ ਹੁਣ ਕੀ ਅਪੀਲ ਚਾਹੁੰਦੇ ਜੀ ਜੇ?
ਅਪੀਲ ਤਾਂ ਅਪੀਲਾਂ ਫੂਲਾਂ ਪੁੱਤ ਇਹ ਕਾਹਨੂੰ ਮੰਨਦੇ ਨੇ?
ਮੰਨਦੇ ਨਹੀਂ।
ਇਹਦਾ ਬਸਰਮ ਹੋ ਗਏ।
ਬੇਸ਼ਰਮ ਹੋ
ਇਹਨਾਂ ਨੂੰ ਕਾਹਦੀਆਂ ਅਪੀਲਾਂ ਨੇ? ਇਹਨਾਂ ਆ ਬੋਲੀ ਜਾਂਦੇ, ਇਹਨਾਂ ਦੀ ਸਿਹਤ ਤੇ ਅਸਰ ਨਹੀਂ ਕੋਈ।
ਸਿਹਤ ਤੇ ਅਸਰ ਨਹੀਂ ਹੈਗਾ।
ਇਹਨਾਂ ਦੀ
ਜਿਹੜੇ ਕਿਸਾਨ ਘਰੇ ਬੈਠੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਜਾਗਦੀਆਂ ਜ਼ਮੀਰਾਂ ਵਾਲੇ ਤਾਂ ਆਏ ਨੇ।
ਹਾਂਜੀ।
ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ।
ਹਾਂਜੀ।
ਜਿਹੜੇ ਅੰਦਰੋਂ ਮਰ ਗਏ, ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ, ਉਹ ਮਰੀਆਂ ਜ਼ਮੀਰਾਂ ਵਾਲੇ ਘਰੇ ਬੈਠੇ ਨੇ।
ਠੀਕ ਹੈ ਜੀ।
ਜਾਗਦੀਆਂ ਜ਼ਮੀਰਾਂ ਵਾਲੇ ਤਾਂ ਆ ਗਏ।
ਠੀਕ ਹੈ ਜੀ।
ਹੁਣ ਤਾਂ ਜਿਹੜੇ ਗਰੁੱਪਾਂ 'ਚ ਵੰਡੇ ਹੋਏ ਨੇ, ਮਾਂ ਫਲਾਨੀ ਜਥੇਬੰਦੀ ਦਾ, ਮੈਂ ਫਲਾਨੀ ਦਾ, ਫਲਾਨੀ ਦਾ। ਮੈਂ ਤਾਂ ਇਹ ਕਿਸਾਨਾਂ ਨੂੰ ਇਹ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਧੜਿਆਂ ਦੇ ਵਿੱਚੋਂ ਨਿਕਲੋ, ਸਿੱਧਾ ਆਪਦੇ ਭਾਈਆਂ ਦਾ
ਹਾਂਜੀ।
ਇੱਕ ਮੋਰਚਾ ਬਣਾਓ,
ਇੱਕ ਮੋਰਚਾ ਬਣਾਓ, ਆਪਦੇ ਭਾਈਆਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।